ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ CITY HULCHAL ਤੇ ਮੈਂ ਤੁਹਾਡੇ ਨਾਲ ਅਸ਼ੋਕ ਚੋਪੜਾ। ਤਸਵੀਰਾਂ ਸਾਂਝੀਆਂ ਕਰ ਰਿਹਾ ਜੀ ਤੁਹਾਡੇ ਨਾਲ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਪਿੰਡ ਕਲਿੱਤਰਾਂ ਕੋਲ ਦੀਆਂ, ਜਿੱਥੇ ਟੈਂਪੂ ਟਰੈਵਲਰ ਇੱਕ ਜਿਹੜਾ ਰੇਲਵੇ ਦਾ ਓਵਰਬ੍ਰਿਜ ਹੈ, ਉੱਥੇ ਫੁੱਟਪਾਥ ਨੂੰ ਕ੍ਰੋਸ ਕਰਦਾ ਹੋਇਆ ਆ ਤੁਸੀਂ ਲੋਹੇ ਦੇ ਜਿਹੜੇ ਬੜੇ ਬੜੇ ਖੰਭੇ ਬਣੇ ਆ, ਇਹਨਾਂ 'ਚ ਜਾ ਟਕਰਾਇਆ। ਰਾਹਤ ਦੀ ਗੱਲ ਇਹ ਰਹੀ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਟੈਂਪੂ ਟਰੈਵਲਰ ਹੈ, ਬੁਰੀ ਤਰ੍ਹਾਂ ਨੁਕਸਾਨਿਆ ਜਾ ਚੁੱਕਿਆ। ਦੱਸਿਆ ਜਾ ਰਿਹਾ ਕਿ ਇਹ ਟੈਂਪੂ ਟਰੈਵਲਰ ਬੈਜਨਾਥ ਤੋਂ ਦਿੱਲੀ ਜਾ ਰਿਹਾ ਸੀਗਾ ਤੇ ਇਹਦੇ ਵਿੱਚ ਜਿਹੜੇ ਕਿਸੇ ਕੰਪਨੀ ਦੇ ਬੰਦੇ ਸੀ, ਜਿਹੜੇ ਬੈਜਨਾਥ ਤੋਂ ਕੰਪਨੀ ਵੱਲੋਂ ਦਿੱਲੀ ਜਾ ਰਹੇ ਸੀਗੇ। ਮਿਲੀ ਜਾਣਕਾਰੀ ਦੇ ਅਨੁਸਾਰ ਜਿਹੜਾ ਇਹ ਹਾਦਸਾ ਇਹ ਤੜਕੇ ਲਗਭਗ 2:30 ਜਾਂ 3 ਵਜੇ ਦੇ ਵਿੱਚ ਵਿੱਚ ਹੋਇਆ ਤੇ ਇਸ ਟੈਂਪੂ ਟਰੈਵਲਰ ਵਿੱਚ ਜਿਹੜੇ ਬੈਠੇ ਲੋਕਾਂ ਵਿੱਚੋਂ ਪੰਜ ਜਿਹੜੇ ਲੋਕ ਸੀਗੇ, ਉਹ ਹਲਕੇ ਜ਼ਖਮੀ ਹੋਏ ਸੀਗੇ। ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਸੀਗੀਆਂ। ਸਾਰਿਆਂ ਨੂੰ ਜ਼ਖਮੀ ਹਾਲਾਤ 'ਚ ਸਿਵਲ ਹਸਪੀਟਲ ਨੰਗਲ ਲਿਜਾਇਆ ਗਿਆ ਸੀਗਾ, ਜਿੱਥੇ ਪ੍ਰਾਥਮਿਕ ਉਪਚਾਰ ਦੇਣ ਤੋਂ ਬਾਅਦ ਸਾਰਿਆਂ ਨੂੰ ਛੁੱਟੀ ਦੇ ਦਿੱਤੀ ਗਈ। ਇੱਕ ਵਾਰੀ ਫਿਰ ਦੱਸ ਦੇਵਾਂ ਕਿ ਬੈਜਨਾਥ ਤੋਂ ਦਿੱਲੀ ਜਾ ਰਿਹਾ ਇਹ ਟੈਂਪੂ ਟਰੈਵਲਰ ਪਿੰਡ ਕਲਿੱਤਰਾਂ ਦੇ ਕੋਲ ਰੇਲਵੇ ਓਵਰਬ੍ਰਿਜ ਦੇ ਥੱਲੇ ਫੁੱਟਪਾਥ ਨੂੰ ਕ੍ਰੋਸ ਕਰਦਾ ਪਿਆ ਦੂਸਰੇ ਪਾਸੇ ਆ ਜਿਹੜੇ ਲੋਹੇ ਦੇ ਖੰਭੇ ਬਣੇ ਆ, ਇਹਨਾਂ 'ਚ ਜਾ ਟਕਰਾਇਆ ਸੀ, ਜਿਹਨਾਂ ਕਰਕੇ ਪੰਜ ਲੋਕ ਜ਼ਖਮੀ ਹੋਏ ਸੀਗੇ, ਜਿਨ੍ਹਾਂ ਨੂੰ ਸਿਵਲ ਹਸਪੀਟਲ ਨੰਗਲ ਲਿਆਇਆ ਗਿਆ ਸੀਗਾ ਤੇ ਪ੍ਰਾਥਮਿਕ ਉਪਚਾਰ ਦੇਣ ਤੋਂ ਬਾਅਦ ਉਹਨਾਂ ਨੂੰ ਛੁੱਟੀ ਦੇ ਦਿੱਤੀ ਗਈ। ਰਾਹਤ ਦੀ ਗੱਲ ਇਹੀ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ। ਤਸਵੀਰਾਂ ਸਾਂਝੀਆਂ ਕਰ ਰਿਹਾ ਜੀ ਤੁਹਾਡੇ ਨਾਲ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਪਿੰਡ ਕਲਿੱਤਰਾਂ ਕੋਲ ਦੀਆਂ, ਜਿੱਥੇ ਟੈਂਪੂ ਟਰੈਵਲਰ ਇੱਕ ਜਿਹੜਾ ਰੇਲਵੇ ਦਾ ਓਵਰਬ੍ਰਿਜ ਹੈ, ਉੱਥੇ ਫੁੱਟਪਾਥ ਨੂੰ ਕ੍ਰੋਸ ਕਰਦਾ ਹੋਇਆ ਆ ਤੁਸੀਂ ਲੋਹੇ ਦੇ ਜਿਹੜੇ ਬੜੇ ਬੜੇ ਖੰਭੇ ਬਣੇ ਆ, ਇਹਨਾਂ 'ਚ ਜਾ ਟਕਰਾਇਆ। ਰਾਹਤ ਦੀ ਗੱਲ ਇਹ ਰਹੀ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਟੈਂਪੂ ਟਰੈਵਲਰ ਹੈ, ਬੁਰੀ ਤਰ੍ਹਾਂ ਨੁਕਸਾਨਿਆ ਜਾ ਚੁੱਕਿਆ। ਦੱਸਿਆ ਜਾ ਰਿਹਾ ਕਿ ਇਹ ਟੈਂਪੂ ਟਰੈਵਲਰ ਬੈਜਨਾਥ ਤੋਂ ਦਿੱਲੀ ਜਾ ਰਿਹਾ ਸੀਗਾ ਤੇ ਇਹਦੇ ਵਿੱਚ ਜਿਹੜੇ ਕਿਸੇ ਕੰਪਨੀ ਦੇ ਬੰਦੇ ਸੀ, ਜਿਹੜੇ ਬੈਜਨਾਥ ਤੋਂ ਕੰਪਨੀ ਵੱਲੋਂ ਦਿੱਲੀ ਜਾ ਰਹੇ ਸੀਗੇ। ਮਿਲੀ ਜਾਣਕਾਰੀ ਦੇ ਅਨੁਸਾਰ ਜਿਹੜਾ ਇਹ ਹਾਦਸਾ ਇਹ ਤੜਕੇ ਲਗਭਗ 2:30 ਜਾਂ 3 ਵਜੇ ਦੇ ਵਿੱਚ ਵਿੱਚ ਹੋਇਆ ਤੇ ਇਸ ਟੈਂਪੂ ਟਰੈਵਲਰ ਵਿੱਚ ਜਿਹੜੇ ਬੈਠੇ ਲੋਕਾਂ ਵਿੱਚੋਂ ਪੰਜ ਜਿਹੜੇ ਲੋਕ ਸੀਗੇ, ਉਹ ਹਲਕੇ ਜ਼ਖਮੀ ਹੋਏ ਸੀਗੇ, ਉਹਨਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਸੀਗੀਆਂ। ਸਾਰਿਆਂ ਨੂੰ ਜ਼ਖਮੀ ਹਾਲਾਤ 'ਚ ਸਿਵਲ ਹਸਪੀਟਲ ਨੰਗਲ ਲਿਜਾਇਆ ਗਿਆ ਸੀਗਾ, ਜਿੱਥੇ ਪ੍ਰਾਥਮਿਕ ਉਪਚਾਰ ਦੇਣ ਤੋਂ ਬਾਅਦ ਸਾਰਿਆਂ ਨੂੰ ਛੁੱਟੀ ਦੇ ਦਿੱਤੀ ਗਈ। ਇੱਕ ਵਾਰੀ ਫੇਰ ਦੱਸ ਦੇਵਾਂ ਕਿ ਬੈਜਨਾਥ ਤੋਂ ਦਿੱਲੀ ਜਾ ਰਿਹਾ ਇਹ ਟੈਂਪੂ ਟਰੈਵਲਰ ਪਿੰਡ ਕਲਿੱਤਰਾਂ ਦੇ ਕੋਲ ਰੇਲਵੇ ਓਵਰਬ੍ਰਿਜ ਦੇ ਥੱਲੇ ਫੁੱਟਪਾਥ ਨੂੰ ਕ੍ਰੋਸ ਕਰਦਾ ਪਿਆ ਦੂਸਰੇ ਪਾਸੇ ਆ ਜਿਹੜੇ ਲੋਹੇ ਦੇ ਖੰਭੇ ਬਣੇ ਆ, ਇਹਨਾਂ ਜਾ ਟਕਰਾਇਆ ਸੀ, ਜਿਹਨਾਂ ਕਰਕੇ ਪੰਜ ਲੋਕ ਜ਼ਖਮੀ ਹੋਏ ਸੀਗੇ, ਜਿਨ੍ਹਾਂ ਨੂੰ ਸਿਵਲ ਹਸਪੀਟਲ ਨੰਗਲ ਲਿਆਇਆ ਗਿਆ ਸੀਗਾ ਤੇ ਪ੍ਰਾਥਮਿਕ ਉਪਚਾਰ ਦੇਣ ਤੋਂ ਬਾਅਦ ਉਹਨਾਂ ਨੂੰ ਛੁੱਟੀ ਦੇ ਦਿੱਤੀ ਗਈ। ਰਾਹਤ ਦੀ ਗੱਲ ਇਹੀ ਰਹੀ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸੀ।